ਸ਼ਨੀਵਾਰ ਦਾ ਦੀਵਾਨ ਨਹੀਂ, ਆਪਾਂ ਐਤਵਾਰ ਦਾ ਲਾਵਾਂਗੇ। ਇਲੈਕਸ਼ਨ ਵੀ ਆ ਰਹੀ ਹੈ, ਹੁਣ ਕੀੜੀਆਂ ਦੇ ਘਰ ਨਰੈਣ ਬਹੁਤ ਆਉਣਗੇ, ਚੇਤਾ ਰੱਖਿਓ। ਬਹੁਤ ਨਰੈਣ ਫਿਰਦੇ ਨੇ, ਇਹ ਬਹੁਤ ਕੀੜੀਆਂ ਦੇ ਘਰ ਆਉਣਗੇ। ਮੇਰੇ ਕੋਲ ਵੀ ਤੁਰੇ ਹੀ ਰਹਿੰਦੇ ਆ, ਮੈਨੂੰ ਵੀ ਬਹੁਤ ਮਿਲਦੇ ਆ। ਤੇ ਮੈਂ ਵੇਖਦਾ ਹੁੰਨਾ ਵੀ ਵੱਡਿਆਂ ਵੱਡਿਆਂ ਦੇ ਵੀ, ਕਈਆਂ ਦੇ ਦੂਜਿਆਂ ਦੇ ਵੀ ਫੋਨ ਆ ਜਾਂਦੇ ਆ, ਹੁਣ ਤੇ ਕੋਈ ਨਹੀਂ, ਵੇਖ ਲਓ ਇੱਧਰ ਨੂੰ। ਮੈਂ ਕਿਹਾ ਵੇਖਿਆ ਹੀ ਪਿਆ। ਜਿੱਦਣ ਤੁਸੀਂ ਨਹੀਂ ਨਾ ਵੇਖਿਆ ਸਾਡੇ ਭਾਈ ਭੁਪਿੰਦਰ ਸਿੰਘ ਨੂੰ, ਤੁਸੀਂ ਨਹੀਂ ਵੇਖਿਆ ਸਾਨੂੰ, ਤੁਸੀਂ ਨਹੀਂ ਵੇਖਿਆ, ਤੁਹਾਡੇ ਕੰਨੀ ਵੇਖ ਲਈਏ ਅਸੀਂ। ਸਤਿਗੁਰੂ ਮਿਹਰ ਕਰਨ। ਸੋ ਇਸ ਕਰਕੇ ਕੀੜੀਆਂ ਦੇ ਘਰ ਨਰੈਣ ਬਹੁਤ ਆਉਣਗੇ, ਤੁਸੀਂ ਪਛਾਣ ਲਿਓ ਭਾਈ, ਵੇਖ ਲਿਓ। ਬਾਕੀ ਜਦੋਂ ਤੁਸੀਂ ਵੋਟ ਪਾਉਂਦੇ ਹੋ ਨਾ, ਤੇ ਤੁਸੀਂ ਨਾਲ ਹੋ ਜਾਂਦੇ ਹੋ ਉਸ ਬੰਦੇ ਦੇ। ਉਹਨੇ ਜਿੰਨੀਆਂ ਗਲਤੀਆਂ ਕਰਨੀਆਂ ਨੇ, ਤੇਰੀ ਹਿੱਸੇਦਾਰੀ ਵਿੱਚ ਹੋਏਗੀ। ਜਿੰਨੇ ਉਹ ਪਾਪ ਕਰੇਗਾ, ਤੇਰੀ ਹਿੱਸੇਦਾਰੀ ਵਿੱਚ ਹੋਏਗੀ। ਇਹ ਹੁਣ ਤੁਸੀਂ ਸੋਚ ਲਿਓ, ਤਾਂ ਹੀ 18 ਸਾਲ ਦੀ ਉਮਰ ਤੋਂ ਬਾਅਦ ਵੋਟ ਪਾਉਣ ਦਾ ਅਧਿਕਾਰ ਮਿਲਦਾ ਹੈ ਵੀ ਬੰਦਾ ਸੋਚ ਕੇ ਪਾਵੇ, ਵੀ ਸੁੱਤਾ ਪਿਆ ਨਾ ਪਾ ਦੇ। ਤੇ ਤੁਹਾਡੀ ਜ਼ਮੀਰ ਨੂੰ ਹੁਣ ਬੋਤਲਾਂ ਨਾ ਦੱਬਣ, ਇਹ ਚੇਤਾ ਰੱਖਿਓ। ਸ਼ਰਾਬਾਂ ਦੇ ਡੱਬੇ ਨਾ ਦੱਬਣ, 1000, 2000, 5000 ਰੁਪਈਆ ਨਾ ਦੱਬੇ, ਇਹ ਚੇਤਾ ਰੱਖਿਓ। ਜ਼ਮੀਰ ਜਗਾਇਓ ਆਪਣੀ, ਸੁਣਿਓ, ਅੰਦਰ ਦੀ ਆਵਾਜ਼ ਸੁਣਿਓ। ਤੇ ਵੋਟਾਂ ਪਾਉਣ ਲੱਗਿਆਂ ਸਭ ਕੁਝ ਵੇਖ ਲਿਓ। ਗੁਰੂ ਗ੍ਰੰਥ ਸਾਹਿਬ ਦੇ ਰੂੜੀਆਂ ਉੱਤੇ ਖਿੱਲਰੇ ਹੋਏ ਅੰਗ ਵੀ ਵੇਖਿਓ ਜ਼ਰੂਰ, ਨਹਿਰਾਂ ਦੇ ਵਿੱਚ ਸੁੱਟੇ ਸਰੂਪ ਵੀ ਵੇਖ ਲਿਓ, ਸਾਰਾ ਕੁਝ ਵੇਖ ਲਿਓ ਸੋਚ ਕੇ। ਜਿਹੜਾ ਵੀ ਫੈਸਲਾ ਲੈਣਾ ਸੋਚ ਕੇ ਲਿਓ, ਬਸ ਇੰਨਾ ਹੀ ਇਸ਼ਾਰਾ, ਇੰਨੀ ਹੀ ਬੇਨਤੀ ਕਰ ਵੀ ਸੋਚ ਲਿਓ, ਜੋ ਕਰੋਗੇ ਸੋਚ ਲਿਓ, ਬਹੁਤ ਸੋਚ ਕੇ ਫੈਸਲੇ ਲਿਓ ਭਾਈ, ਇਹ ਤੁਹਾਡੀ ਮਰਜ਼ੀ ਹੈ, ਬਹੁਤ ਸੋਚ ਕੇ।